ਭੁਲੇਖਾ ਅੰਮੀ, ਪੁਰਾਣੇ ਆ, ਤੁਹਾਨੂੰ ਭੁਲੇਖਾ ਪੈਂਦਾ ਪਿਆ ਵਾ।
ਤੇ ਮੇਰੇ ਕੋਲ ਤਾਂ ਹੈਗੇ ਹੀ ਨਹੀਂ ਨਾ ਪੁਰਾਣੇ।
ਪੈਸੇ ਵੀ ਨਿਕਲ ਆਉਂਦੇ, ਸਭ ਕੁਝ ਨਿਕਲ ਜਾਂਦਾ ਵਾ। ਉਹਦੀਆਂ ਗੱਲਾਂ ਛੱਡੋ, ਜੇ ਸਿਰਫ ਟਾਈਮ ਨਹੀਂ ਨਾ ਹੈਗਾ ਤੇ ਆਪਣੇ ਮਾਂ ਪਿਓ ਵਾਸਤੇ ਟਾਈਮ ਨਹੀਂ ਜੇ ਹੈਗਾ।
ਕਿਰਨ, ਕਿਸੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ, ਜੋ ਮਰਜ਼ੀ ਹੋ ਜੇ, ਕਿਉਂਕਿ ਇਨ ਕੇਸ ਜੇ ਪਤਾ ਲੱਗ ਗਿਆ ਤੇ ਸੱਚੀ ਸਾਰਾ ਹੀ ਭੇਦ ਖੁੱਲ ਜਾਣਾ ਵਾ, ਤੇ ਆਪਾਂ ਜੋ ਕੁਝ ਪਲਾਨ ਕੀਤਾ ਵਾ ਨਾ, ਉਹ ਸਭ ਫੇਲ ਹੋ ਜਾਣਾ ਵਾ।
ਗੱਲ ਤੇ ਤੁਹਾਡੀ ਸਹੀ ਆ। ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਕਿਸੇ ਨੂੰ ਪਤਾ ਲੱਗਣ ਹੀ ਨਹੀਂ ਦੇਣਾ ਤੇ ਤੁਸੀਂ ਵੀ ਕਿਸੇ ਨੂੰ ਨਾ ਦੱਸਿਓ, ਕਿਉਂਕਿ ਤੁਸੀਂ ਵੀ ਸਾਰਾ ਕੁਝ ਦੱਸ ਦਿੰਦੇ ਜੇ।
ਬਸ ਜਿਹੜੀ ਚੀਜ਼ ਚੁੱਪ ਚਪੀਤੇ ਹੋ ਜੇ ਨਾ, ਉਹ ਚੁੱਪ ਚਪੀਤੇ ਹੀ ਹੋਣੀ ਚਾਹੀਦੀ ਆ।
ਠੀਕ ਆ।
ਸੁਣਨ ਤੇ ਨਹੀਂ ਰਿਹਾ ਹੁਣ ਕੋਈ?
ਉਹ ਨਹੀਂ ਨਹੀਂ,
ਕੰਧਾਂ ਦੇ ਵੀ ਕੰਨ ਹੁੰਦੇ ਆ, ਗੱਲ ਸਮਝਿਆ ਕਰ।
ਕੋਈ ਵੀ ਨਹੀਂ ਹੈਗਾ ਇੱਥੇ। ਮੈਂ ਤਾਂਹੀਓ ਤੇ ਇੱਧਰ ਓਲੇ ਆਈ ਆ ਕਿ ਕਿਸੇ ਨੂੰ ਪਤਾ ਨਾ ਲੱਗ ਜੇ, ਕਿਉਂਕਿ ਜੇ ਆਪਾਂ ਅੰਦਰ ਗੱਲ ਕਰਦੇ ਨਾ।
ਜਿੰਨੀ ਤੂੰ ਉੱਚੀ ਬੋਲਣ ਡਈ ਆ ਨਾ, ਉਹ ਅੰਦਰ ਬੈਠੇ ਨੂੰ ਵੀ ਸਾਰਾ ਕੁਝ ਪਤਾ ਲੱਗ ਜਾਣਾ।
ਉਹ ਨਹੀਂ ਪਤਾ ਲੱਗਦਾ, ਤਾਂਹੀਓ ਤੇ ਮੈਂ ਗਾਰਡਨ 'ਚ ਆਈ ਆ।
ਕਿਰਨ, ਜੇ ਕਿਸੇ ਨੂੰ ਪਤਾ ਲੱਗ ਗਈ ਇਹ ਗੱਲ ਤੇ ਮੈਂ
ਕੀ?
ਤੇਰਾ ਗਲ ਨੱਪ ਦੇਣਾ ਈ।
ਉਹ ਕਿਸੇ ਨੂੰ ਨਹੀਂ ਪਤਾ ਲੱਗਦੀ ਗੱਲ, ਤੁਸੀਂ ਐਵੇਂ ਟੈਨਸ਼ਨ ਨਾ ਲਓ। ਨਾਲੇ ਤੁਸੀਂ ਵੀ ਨਾ ਦੱਸਿਓ ਤੇ ਮੈਂ ਵੀ ਨਹੀਂ ਦੱਸਦੀ। ਹੁਣ ਚਲੋ ਉਹ ਰੱਖ ਦਈਏ।
ਆ ਵੇਲਾ ਕੀ ਹਾਲ ਈ। ਇਹ ਨਹੀਂ ਕਿ ਬੰਦਾ ਉੱਠਦਾ ਏ, ਉੱਠਦੇ ਆਪਣੇ ਆਪ ਬਿਸਤਰਾ ਸੈੱਟ ਕਰ ਲੈਣ, ਚਾਦਰਾਂ ਉਸੇ ਤਰ੍ਹਾਂ ਤੱਕ ਖਿਲਰੀਆਂ ਪਈਆਂ ਹੋਈਆਂ। ਆਹ ਕੀ? ਇਹਦੇ ਚ ਕੀ ਪਾਇਆ ਹੋਇਆ? ਆ ਕੀ ਆ ਵੇ?
ਕੀ ਆ?
ਮੈਂ ਤੈਨੂੰ ਪੁੱਛਣ ਡਈ ਆ, ਆਹ ਕੀ ਆ? ਤੂੰ ਮੈਨੂੰ ਪੁੱਛਣ ਡਿਆ।
ਕੀ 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 ਫੜਿਆ?
ਜੋ ਹੱਥ ਚ ਫੜਿਆ ਈ।
ਕੀ ਆ? ਕੀ ਆ? ਕੀ ਆ?
ਗੋਲਡੀ, ਮੈਨੂੰ ਨਾ ਐਵੇਂ ਬੇਵਕੂਫ ਨਾ ਸਮਝ। ਅੜੇ ਸੋਨੇ ਦੇ ਕੜੇ ਫੜੇ ਈ।
ਕਿਹੜੇ ਕੜੇ? ਇਧਰੋਂ ਇਧਰੋਂ।
ਮੈਨੂੰ ਗੱਲ ਦੱਸ, ਇਹ ਕੜੇ ਕਿਹਦੇ ਆ?
ਕਿਹੜੇ ਕੜੇ ਅੰਮੀ? ਕਿਹੜੇ ਕੜਿਆਂ ਦੀ ਗੱਲ ਕਰਨ ਡਏ ਜੇ ਤੁਸੀਂ? ਕਿਹੜੇ ਕੜੇ?
ਆੜੇ ਸੋਨੇ ਦੇ ਕੜੇ ਆ, ਆ ਸੋਨੇ ਦੇ ਕੜੇ ਆ, ਇਹਨਾਂ ਦੀ ਗੱਲ ਕਰਨ ਡਈ ਮੈਂ। ਇਹ ਕਿਹਦੇ ਆ? ਤੂੰ ਮੇਰੇ ਤੋਂ ਚੋਰੀਆਂ ਰੱਖਣ ਲੱਗ ਪਿਆ। ਨਾ ਇਹ ਕੜੇ ਕਿਰਨ ਦੇ ਆ,
ਅੰਮੀ ਤੁਹਾਨੂੰ ਭੁਲੇਖਾ, ਅੰਮੀ ਪੁਰਾਣੇ ਆ, ਤੁਹਾਨੂੰ ਭੁਲੇਖਾ ਪੈਂਦਾ ਪਿਆ ਵਾ।
ਤੇ ਮੇਰੇ ਕੋਲ ਤਾਂ ਹੈਗੇ ਹੀ ਨਹੀਂ ਨਾ। ਪੁਰਾਣੇ। ਅੱਛਾ, ਮੈਂ ਬੇਵਕੂਫ ਆ ਕਿ ਘਰ ਦੀ ਕੋਈ ਵੀ ਚੀਜ਼ ਆ ਮੈਨੂੰ ਪਤਾ ਨਹੀਂ ਤੇ ਤੈਨੂੰ ਜ਼ਿਆਦਾ ਪਤਾ। ਤੂੰ ਇੰਨਾ ਸਿਆਣਾ ਹੋ ਗਿਆ ਹੈ? ਆ ਸੋਨੇ ਦੇ ਇੰਨੇ ਮਹਿੰਗੇ ਕੜੇ, ਸੋਨੇ ਦਾ ਭਾਅ ਪਤਾ ਕੀ ਆ? ਡੇਢ ਲੱਖ ਨੂੰ ਹੈਗਾ ਭਾਅ, ਤੇ ਤੂੰ ਸੋਨੇ ਦੇ ਕੜੇ, ਇਹ ਘੱਟੋ ਘੱਟ ਚਾਰ ਪੰਜ ਲੱਖ ਦੇ ਕੜੇ। ਵੇਖ ਕਿੱਡਾ ਖੋ
ਖਾ ਗਏ ਨਾ ਭੁਲੇਖੇ, ਖਾ ਗਏ ਨਾ ਭੁਲੇਖਾ, ਭੁਲੇਖਾ।
ਭੁਲੇਖਾ ਮਤਲਬ
ਮੰਮੀ ਦੋ ਸੌ ਰੁਪਏ ਦੇ ਲੈ ਕੇ ਆਇਆ ਕੱਲ ਕਿਰਨ ਵਾਸਤੇ।
ਦੋ ਸੌ ਰੁਪਏ ਦੇ?
ਹਾਂ, ਇਹ ਇਸ ਕਰਕੇ ਮੈਂ ਕਿਹਾ ਚੱਲ ਬਾਹਰ ਅੰਦਰ ਆਉਂਦੀ ਜਾਂਦੀ ਨਾ ਪਾ ਲਿਆ ਕਰੂਗੀ, ਇਸ ਕਰਕੇ ਤੁਸੀਂ ਐਵੇਂ ਭੁਲੇਖੇ ਜੀ ਐਵੇਂ ਗੁੱਸਾ ਕਰੀ ਜਾਂਦੇ ਪਤਾ ਨਹੀਂ। ਚਲੋ ਹੁਣ ਜਾਓ ਤੁਸੀਂ, ਜਾਓ ਤੁਸੀਂ ਅੰਮੀ ਜਾਓ, ਕੀ ਹੋਇਆ ਵਾ, ਜਾਓ।
ਹੁਣ ਪਤਾ ਲੱਗਾ ਕਿ ਬੱਚੇ ਵੀ ਝੂਠ ਬੋਲਦੇ ਆ ਉਸੇ ਮਾਂ ਨਾਲ ਜਿਸ ਮਾਂ ਨੇ ਜਨਮ ਦਿੱਤਾ ਹੋਵੇ। ਜਿਹੜੇ ਕਿ ਬੱਚੇ ਕਦੀ ਮਾਂ ਨਾਲ ਝੂਠ ਬੋਲਦੇ ਹੀ ਨਹੀਂ ਸੀ। ਜੋ ਵੀ ਹੋਵੇ ਮਾਂ ਨੂੰ ਸੱਚ ਸੱਚ ਦੱਸਦੇ ਆ। ਦੱਸ, ਮੈਨੂੰ ਭਲਾ ਪਤਾ ਹੀ ਨਹੀਂ ਇਹ ਕੜੇ ਪਿੱਤਲ ਦੇ ਆ ਕਿ ਸੋਨੇ ਦੇ ਆ? ਜਨਾਨੀ ਵਾਸਤੇ ਸੋਨੇ ਦੀ ਚੀਜ਼ ਆ ਗਈ ਆ ਤੇ ਮਾਂ ਨੂੰ ਨਹੀਂ ਦੱਸਿਆ। ਅੰਦਰ ਖਾਤੇ ਸੋਨਾ ਇਕੱਠਾ ਕਰਨ ਡਏ ਆ ਕਿ ਮਾਂ ਨੂੰ ਨਾ ਪਤਾ ਲੱਗਦੇ। ਦੱਸ, ਜੇ ਤੂੰ ਮੈਨੂੰ ਦੱਸ ਦਿੰਦਾ ਤੇ ਮੈਨੂੰ ਕੀ ਲੋੜ ਸੀ ਸੜਨ ਦੀ? ਮੈਂ ਤਾਂ ਸਗੋਂ ਖੁਸ਼ ਹੀ ਹੋਣਾ ਸੀ। ਮੇਰੀ ਪੱਕੀ ਸਹੇਲੀ ਹੈਗੀ, ਮੈਂ ਉਹਦੇ ਵੱਲ ਜਾਨੀ, ਉਹਦੇ ਨਾਲ ਜਾ ਕੇ ਗੱਲ ਕਰਦੀ ਹਾਂ। ਮੈਂ ਆਨੀ ਹੁਣੇ ਕਿਰਨ।
ਸ਼ੁਕਰ ਆ ਭਰਾਵਾ ਸਾਰਾ ਕੁਝ ਸਾਂਭਿਆ ਗਿਆ, ਨਾਲੇ ਮੰਮੀ ਘਰੋਂ ਚਲੇਗੀ, ਚੰਗਾ ਆ। ਹੁਣ ਨਾ ਮੈਂ ਆਪਣਾ ਅਰੇਂਜਮੈਂਟ ਕਰ ਲਾਂ, ਜੋ ਸਾਂਭਾ ਸੰਭਾਈ ਆ ਉਹ ਕਰ ਲਈਏ। ਕਿਰਨ ਨੂੰ ਆਵਾਜ਼ ਦੇਵਾਂ, ਕਿਰਨ ਨੂੰ ਦੱਸਾਂ। ਨੀ ਕਿਰਨ, ਨੀ ਛੇਤੀ ਆ, ਛੇਤੀ ਆ, ਇੱਧਰ ਆ ਛੇਤੀ।
ਕੀ ਹੋ ਗਿਆ? ਆਵਾਜ਼ ਕਿਉਂ ਮਾਰੀ ਜਾਂਦੇ ਜੇ?
ਉਹ ਮੰਮੀ ਨੇ ਵੇਖ ਲਏ ਕੜੇ। ਮੈਂ ਤੈਨੂੰ ਕਿਹਾ ਸਾਂਭ ਕੇ ਰੱਖਿਆ ਕਰ, ਤੂੰ ਇਹਦੇ ਥੱਲੇ ਰੱਖ ਗਈ ਆ, ਵੱਡੀ ਸਾਂਭ ਕਰਕੇ ਲੈ ਕੇ ਗਈ ਆ।
ਤੁਸੀਂ ਕਿਹਾ ਸੀਗਾ ਕਿ ਮੈਂ ਰੱਖਦਾ ਵਾਂ,
ਇਹਦੇ ਥੱਲੇ ਕਿਹੜੀ ਸਾਂਭ ਹੁੰਦੀ, ਇਹਦੇ ਥੱਲੇ ਕਿਹੜੀ ਸਾਂਭ ਹੁੰਦੀ ਨੀ।
ਤੁਸੀਂ ਕਿਹਾ ਸੀ ਮੈਂ ਰੱਖਦਾ ਵਾਂ, ਤਾਂ ਕਰਕੇ ਮੈਂ ਇੱਥੇ ਰੱਖ ਗਈ, ਤੁਸੀਂ ਨਾਲ ਹੀ ਤੇ ਆਵਾਜ਼ ਦਿੱਤੀ।
ਉਹ ਜਾ ਗਾ, ਮੈਂ ਤੈਨੂੰ ਕਿਹਾ ਵਾ, ਐਵੇਂ ਮਾਰੀ ਜਾਨੀ ਆ।
ਤੇ ਤੁਸੀਂ ਮੰਮੀ ਨੂੰ ਦੱਸਿਆ ਤੇ ਨਹੀਂ ਕਿ ਮੇਰੇ ਕੜੇ ਆ?
ਦੱਸਿਆ ਵਾ ਕਿ ਤੇਰੇ ਹੀ ਕੜੇ ਆ, ਹੋਰ ਕੀ ਕਵਾਂ?
ਹਾਏ ਹਾਏ, ਤੁਸੀਂ ਵੀ ਨਾ, ਤੁਹਾਨੂੰ ਮੈਂ ਕਿਹਾ ਸੀ ਕਿ ਇੱਧਰ ਉੱਧਰ ਰੱਖ ਲਓ।
ਓਏ ਐਵੇਂ ਮੈਨੂੰ ਤੁਹੀ ਤੁਹੀ ਨਾ ਕਰੀ ਜਾਓ, ਸਾਰਾ ਕਸੂਰ ਤੇਰਾ ਵਾ, ਸਾਂਭ ਕੇ ਰੱਖਦੀ ਨਹੀਂ। ਚੱਲ ਪਰੇ, ਮੈਨੂੰ ਖਿੱਝ ਚੜਾ ਕੇ ਰੱਖ ਦਿੱਤੀ ਓ। ਇੱਕ ਤੇ ਚੀਜ਼ਾਂ ਲਿਆਓ, ਸਭ ਕੁਝ ਕਰੋ, ਤੇ ਦੂਜੇ ਪਾਸਿਓਂ ਤੁਹਾਡੇ ਕੋਲ ਸਾਂਭੀਆਂ ਨਹੀਂ ਜਾਂਦੀਆਂ।
ਤੇ ਯਾਰ ਮੈਂ ਕੀ ਕਰਾਂ ਹੁਣ?
ਚੁੱਪ, ਬੋਲੀ ਨਾ।
ਦੱਸ, ਮੇਰੇ ਤੇ ਐਵੇਂ ਗੁੱਸਾ ਕਰੀ ਜਾਂਦੇ ਆ। ਜੇ ਲੁਕਾ ਕੇ ਰੱਖਣੀ ਸੀਗੀ ਤੇ ਆਪ ਹੀ ਪਹਿਲਾਂ ਲੁਕਾ ਦਿੰਦੇ। ਮੈਂ ਤੇ ਇਹਨਾਂ ਨੂੰ ਕਿਹਾ ਸੀ ਤੁਹਾਡੀ ਜ਼ਿੰਮੇਵਾਰੀ ਆ, ਤੁਸੀਂ ਸਾਂਭਣੇ ਆ, ਤੇ ਮੇਰੇ ਸਿਰ ਤੇ ਸੁੱਟ ਦਿੰਦੇ ਆ। ਬਾਅਦ ਚ ਕਹਿਣਗੇ ਤੂੰ ਨਹੀਂ ਸਾਂਭ ਕੇ ਰੱਖੇ। ਹੁਣ ਲੱਗ ਗਿਆ ਪਤਾ ਤੇ ਲੱਗ ਜਾਵੇ, ਇਹ 'ਚ ਕਿਹੜੀ ਗੱਲ ਆ।
ਸਵੇਰੇ ਸਵੇਰੇ ਤੇ ਘਰਾਂ ਦੇ ਕੰਮ ਹੀ ਨਹੀਂ ਖਤਮ ਹੁੰਦੇ, ਉੱਤੋਂ ਸਰਦੀਆਂ ਆ ਗਈਆਂ। ਪਹਿਲਾਂ ਤੇ ਗਰਮੀਆਂ ਦੇ ਕੱਪੜੇ ਪਤਲੇ ਪਤਲੇ ਹੁੰਦੇ ਨੇ, ਧੁੱਪ ਜਾਂਦੇ ਆ। ਸਰਦੀਆਂ ਵਿੱਚ ਕੰਬਲ ਧੋਣੇ ਪੈਂਦੇ, ਉਹ ਵੀ ਤੀਸਰੇ ਦਿਨ ਹੀ ਕਹਿ ਦਿੰਦੇ ਇਹ ਧੋ ਦੋ ਇਹ ਬੈੱਡ ਸ਼ੀਟ। ਪਹਿਲਾਂ ਪੁੱਛੇ ਧੋਣੀਆਂ ਕੋਈ ਸੌਖੀਆਂ ਪਈਆਂ, ਓਨਾ ਹੀ ਸਰਫ ਲੱਗਦਾ।
ਮੰਜੂ,
ਇਹ ਕਿੱਦਾਂ ਆ ਗਏ ਸਵੇਰੇ ਸਵੇਰੇ ਆ ਗਏ?
ਮੰਜੂ ਭੈਣ,
ਆਓ ਤੁਸੀਂ ਅੱਜ ਕਿੱਧਰ ਸਵੇਰੇ ਸਵੇਰੇ?
ਬਸ ਇਸ ਤਰ੍ਹਾਂ ਹੀ ਆ, ਇੱਥੇ ਬਹਿ। ਬੱਚੇ ਚਲ ਗਏ ਡਿਊਟੀ ਤੇ?
ਹਾਂ, ਬੱਚੇ ਚਲੇ ਗਏ, ਤੁਹਾਨੂੰ ਪਤਾ ਸਵੇਰੇ ਸੱਤ ਵਜੇ ਚਲੇ ਹੋ।
ਆਏ,
ਅੱਗੇ ਪਿੱਛੇ ਤਾਂ ਤੁਸੀਂ ਕਦੀ ਆਉਂਦੇ ਨਹੀਂ, ਤੇ ਅੱਜ ਕੀ ਗੱਲ ਹੈ ਸਵੇਰੇ ਸਵੇਰੇ ਤੁਸੀਂ ਆ ਗਏ ਹੋ?
ਪਹਿਲਾਂ ਤੇਰੀ ਨੂੰਹ ਵੀ ਚਲ ਗਈ ਨਾ ਡਿਊਟੀ ਤੇ?
ਆਹੋ ਚਲੇ ਗਈ, ਦੱਸੋ ਗੱਲ ਕੀ ਹੈ?
ਦੱਸਾਂ ਤੈਨੂੰ ਮੈਂ ਕੀ, ਮਾਂ ਵਾਸਤੇ ਕੁਝ ਨਹੀਂ ਹੈਗਾ ਇਹਨਾਂ ਕੋ, ਤੇ ਜਨਾਨੀ ਵਾਸਤੇ ਇਹਨਾਂ ਕੋ ਸਭ ਕੁਝ ਹੈ। ਹੈਂ, ਕੜੇ ਕੜੇ ਲੈ ਕੇ ਆਇਆ ਮੇਰਾ ਮੁੰਡਾ ਆਪਣੀ ਜਨਾਨੀ ਵਾਸਤੇ, ਤੇ ਮੈਨੂੰ ਕਹਿੰਦਾ ਪਿੱਤਲ ਦੇ।
ਕੀ ਹੋਇਆ ਕੀ? ਅੱਛਾ,
ਉਹ ਸਾਰੀ ਉਮਰ ਲੰਘ ਗਈ ਆ, ਮੈਂ ਭਲਾ ਸੋਨੇ ਚਾਂਦੀ ਸੋਨੇ ਪਿੱਤਲ ਵਿੱਚ ਫਰਕ ਨਹੀਂ ਮੈਨੂੰ ਪਤਾ ਲੱਗਦਾ?
ਤੁਹਾਨੂੰ ਤੇ ਝੱਟ ਪਤਾ ਲੱਗ ਜਾਂਦਾ ਵਾ। ਤੇ ਫੇਰ?
ਹੈਂ, ਫੇਰ ਕੀ ਆ, ਮੁੱਕਰ ਹੀ ਗਿਆ। ਮੈਂ ਵੋਹਟੀ ਦੇ ਕਮਰੇ 'ਚ ਗਈ, ਮੈਂ ਵੈਸੇ ਗਈ ਤੇ ਉਹ ਚਾਦਰ ਪਈ ਹੋਈ ਸੀ, ਤੇ ਮੈਂ ਚਾਦਰ ਚੁੱਕੀ ਤੇ ਚਾਦਰ ਦੇ ਥੱਲੇ।
ਹੂੰ। ਓਏ ਹੋਏ,
ਇਹ ਤਾਂ ਭੈਣਾ ਸ਼ੁਕਰ ਕਰ ਮੈਂ ਵੇਖ ਲਿਆ, ਨਾ ਵੇਂਦੀ ਤੇ ਇਹਨਾਂ ਨੇ ਮੈਨੂੰ ਦੱਸਣਾ ਥੋੜਾ ਸੀ। ਤੇ ਕੜੇ ਵੀ ਐਡੇ ਐਡੇ ਮੋਟੇ
ਉਹ ਤੇ ਸ- ਚਾਰ ਸੌ ਪੰਜ ਲੱਖ ਰੁਪਏ ਦੇ ਹੋਣੇ ਆ, ਸੋਨਾ ਕਿੱਡਾ ਮਹਿੰਗਾ ਹੈ।
ਹੁਣੇ ਪੰਜ ਕਿਲੋ ਕਿੱਡਾ ਮਹਿੰਗਾ। ਭੈਣਾ, ਇਹਦੇ ਵਿਆਹ ਦੇ ਵਿੱਚ ਮੈਂ ਆਪਣੇ ਕੜੇ ਵੇਚਤੇ ਸੀ ਤੇ ਆਪਣੇ ਮੇਰੇ ਹੱਥ ਖਾਲੀ ਆ, ਤੇ ਜਨਾਨੀ ਨੂੰ ਕੜੇ ਬਣਾਉਣ ਦਾ ਪਤਾ ਲੱਗ ਗਿਆ।
ਭੈਣ, ਇਹ ਇਕੱਲੀ ਤੇਰੀ ਸਟੋਰੀ ਨਹੀਂ, ਇਹ ਘਰ ਘਰ ਦੀ ਕਹਾਣੀ ਹੋ ਗਈ ਓ। ਜਦੋਂ ਮੁੰਡੇ ਵਿਆਹੇ ਜਾਣ ਨਾ ਤੇ ਪਤਾ ਨਹੀਂ ਇਹਨੂੰ ਸ਼ਕਲਾਂ ਹੀ ਬਦਲ ਜਾਂਦੀਆਂ ਈ। ਮੇਰਾ ਮੁੰਡਾ ਵੀ ਇਹੀ ਕੁਛ ਕਰਦਾ ਈ, ਚੀਜ਼ ਲਿਆਂਦਾ ਵਾ, ਦੱਸਦਾ ਥੋੜੀ ਹੈ ਕਿ ਮੰਮੀ ਮੈਂ ਤੇਰੇ ਵਾਸਤੇ ਲੈ ਆਇਆ ਜਾਂ ਨਹੀਂ ਲੈ ਆਇਆ। ਸਿੱਧਾ ਉੱਪਰ। ਤੇ ਜੇ ਐਤਵਾਰ ਛੁੱਟੀ ਵਾਲਾ ਦਿਨ ਹੁੰਦਾ ਈ ਤੇ ਬਸ ਬੱਚਿਆਂ ਲੈ ਕੇ ਨਿਕਲ ਜਾਣਾ। ਕਹਿੰਦੇ ਹੀ ਉਹ ਹੈ, ਕਸੂਰ ਮੁੰਡਿਆਂ ਦਾ ਵੀ ਨਹੀਂ ਹੈ।
ਜਨਾਨੀ ਕਹਿ ਦਿੰਦੀ ਹੈ, ਆਪਸ ਚ ਸਲਾਹਾਂ ਸਲੂਹਾਂ ਬਣਾ ਲੈਂਦੇ ਆ ਤੇ ਚਲੇ ਜਾਂਦੇ ਆ। ਤੇ ਉਹ ਵੀ ਸ਼ਦਾਈ ਬੱਚੇ ਉਹੋ ਜਿਹੇ, ਚਲ ਮਾਂ ਨੂੰ ਜੇ ਕਹਿ ਦੇਣ ਕਿ ਮਾਂ ਤੂੰ ਨਾਲ ਚੱਲ, ਤੇ ਮਾਵਾਂ ਐਡੀਆਂ ਪਾਗਲ ਥੋੜੀ ਆ ਜਿਹੜੀ ਬੱਚਿਆਂ ਨਾਲ ਤੁਰ ਪੈਣਗੀਆਂ।
ਮੰਜੂ, ਮੈਨੂੰ ਇੱਕ ਗੱਲ ਨਹੀਂ ਸਮਝ ਲੱਗਦੀ ਕਿ ਪੰਜੀ ਸਾਲ ਤੱਕ ਮਾਂ ਨੇ ਆਪਣੀ ਹਿੱਕ ਨਾਲ ਆਪਣਾ ਪੁੱਤ ਲਾ ਕੇ ਰੱਖਿਆ ਹੁੰਦਾ ਆ, ਜਨਾਨੀਆਂ ਸਾਲ ਨਹੀਂ ਹੁੰਦਾ ਤੇ ਉਹਨਾਂ ਵੱਲ ਦੇ ਹੋ ਜਾਂਦੇ। ਐਸਾ ਕੀ ਜਨਾਨੀਆਂ ਧੂੜ ਦਿੰਦੀਆਂ ਸਿਰ 'ਚ ਕਿ ਉਹਨਾਂ ਨੂੰ ਆਪਣੀ ਅੱਖਾਂ ਦੇ ਅੱਗੇ ਮਾਂ ਨਜ਼ਰ ਨਹੀਂ ਆਉਂਦੀ, ਸਿਰਫ ਜਨਾਨੀਆਂ ਨਜ਼ਰ ਆਉਂਦੀਆਂ। ਮੈਨੂੰ ਪੁੱਛ ਕੇ ਵੇਖ, ਜਦੋਂ ਮੇਰੇ ਪੁੱਤ ਨੇ ਮੇਰੇ ਨਾਲ ਹੀ ਝੂਠ ਬੋਲਿਆ ਕਿ ਇਹ ਕੜੇ ਆ ਕਿ ਪਿੱਤਲ ਦੇ ਆ, ਮੈਂ ਦੋ ਸੌ ਰੁਪਏ ਦੇ ਲੈ ਕੇ ਆਇਆ। ਇਹ ਮੰਮੀ ਜੀ ਵੇਖਿਆ ਨਾ ਆਹ ਗੱਲਾਂ। ਦੱਸ, ਮੰਮੀ ਤੁਹਾਨੂੰ ਪਾਗਲ ਲੱਗਦੀ ਕਿਸੇ ਪਾਸਿਓਂ ਕਿ ਮੰਮੀ ਨੂੰ ਕੁਝ ਪਤਾ ਨਹੀਂ?
ਕੀ ਦੱਸ, ਉਹੀ ਤੇ ਮੈਂ ਕਹਿਣ ਡਈ ਆ, ਸਾਡਾ ਟਾਈਮ ਦੇਖ ਲੈ, ਅੱਜ ਕੱਲ੍ਹ ਦੀਆਂ ਆਂਦੀਆਂ ਬਾਅਦ ਚੋਂ ਹੀ ਤੇ ਪੱਲਾ ਉਹਨਾਂ ਦੇ ਨਾਲ ਐ ਉਂਗਲੀਆਂ ਦੇ ਇਸ਼ਾਰਿਆਂ ਤੇ ਨਚਾਉਂਦੀ, ਤੇ ਸਾਡਾ ਹਾਲ ਵੇਖ ਲੈ, ਅਸੀਂ ਆਪਣੇ ਬੰਦੇ ਨੂੰ ਕਹਿੰਦੇ ਰਹਿ ਜੀਦਾ ਸੀ ਸਾਨੂੰ ਕਿਤੇ ਲੈ ਜਾਓ, ਸਾਨੂੰ ਕਿਤੇ ਲੈ ਜਾਓ। ਮੰਮੀ ਨੂੰ ਪੁੱਛ ਲੈ, ਪਿਓ ਨੂੰ ਪੁੱਛ ਲੈ।
ਨਹੀਂ, ਪਹਿਲਾਂ ਤਾਂ ਕਈ ਜਗ੍ਹਾ ਦੀ ਲੈਣੀ ਪੈਂਦੀ, ਪਹਿਲਾਂ ਸੱਸ ਨੂੰ ਪੁੱਛੋ, ਪਹਿਲਾਂ ਸਹੁਰੇ ਨੂੰ ਪੁੱਛੋ, ਸੱਸ ਨੂੰ ਪੁੱਛੋ, ਉਹਨੂੰ ਪੁੱਛੋ। ਮੈਂ ਉਹਦੇ ਕੋਲ ਪੁੱਛ ਕੇ ਦੱਸਦੀ ਹਾਂ। ਭੈਣਾ, ਦੋ ਦਿਨ ਤਾਂ ਐਸੇ ਕੰਮ 'ਚ ਹੀ ਪੁੱਛਣ ਪਛਾਣ 'ਚ ਲੰਘ ਜਾਂਦੇ ਹੁੰਦੇ ਸੀ। ਸਵੇਰੇ ਗਿੱਟ ਮਿੱਟ ਗਿੱਟ ਮਿੱਟ ਕਰਨ ਡਏ ਸੀ ਦੋਵੇਂ ਜਾਣੇ, ਪਾਰਕ 'ਚ ਖਲੋਤੇ ਹੋਏ ਸੀ।
ਅੱਛਾ। ਹਾਂ,
ਪਤਾ ਨਹੀਂ ਲੱਗਣਾ ਚਾਹੀਦਾ, ਪਤਾ ਨਹੀਂ ਲੱਗਣਾ ਚਾਹੀਦਾ ਮੰਮੀ ਨੂੰ, ਇਹ ਗੱਲ ਆਪਣੇ ਤੱਕ ਘੁੱਟ ਕੇ ਰੱਖ। ਪਰ ਮੈਨੂੰ ਗੱਲ ਦੀ ਸਮਝ ਨਹੀਂ ਸੀ ਲੱਗਣ ਦੀ ਕੋਈ।
ਤੇ
ਉਹ ਤਾਂ ਮੈਂ ਚਲ ਗਈ ਕਮਰੇ 'ਚ, ਫੇਰ ਮੈਨੂੰ ਪਤਾ ਲੱਗਾ।
ਉਹ ਤੇ ਅਚਾਨਕ ਤੁਸੀਂ ਚਲੇ ਗਏ ਤੇ ਤੁਹਾਨੂੰ ਪਤਾ ਲੱਗ ਗਿਆ, ਤੇ ਜੇ ਤੁਸੀਂ ਨਾ ਦੇਖਦੇ ਤੇ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਸੀ।
ਨਹੀਂ ਭੈਣਾ, ਉਤਰਾ ਇਹਦੇ ਕੋਲ ਕੋਈ ਪੈਸਾ ਮੰਗੀਏ ਤੇ ਪਤਾ ਕੀ ਕਹੂਗਾ? ਮੰਮੀ ਕੰਮ ਕਰ ਥੋੜਾ ਹਿਸਾਬ ਦਾ ਹੀ ਆ, ਕੜੇ ਬਣਾਉਣ ਵਾਲੀ ਜਨਾਨੀ ਮੇਰੇ ਕੰਮ ਨਿਕਲ ਆਇਆ ਤੇਰਾ।
ਉਦੋਂ ਨਿਕਲ ਜਾਂਦਾ ਭੈਣ ਜੀ, ਉਦੋਂ ਟਾਈਮ ਵੀ ਨਿਕਲ ਜਾਂਦਾ, ਪੈਸੇ ਵੀ ਨਿਕਲ ਆਉਂਦੇ, ਸਭ ਕੁਝ ਨਿਕਲ ਜਾਂਦਾ ਵਾ। ਉਹਦੀਆਂ ਗੱਲਾਂ ਛੱਡੋ, ਜੇ ਸਿਰਫ ਟਾਈਮ ਨਹੀਂ ਨਾ ਹੈਗਾ ਤੇ ਆਪਣੇ ਮਾਪਿਓ ਵਾਸਤੇ ਟਾਈਮ ਨਹੀਂ ਜੇ ਹੈਗਾ। ਬਾਕੀ ਘੁੰਮਣ ਫਿਰਨ ਜਾਣ ਆਉਣ ਵਾਸਤੇ ਅੱਜ ਕੱਲ੍ਹ ਬੱਚਿਆਂ ਕੋਲ ਟਾਈਮ ਹੈਗਾ ਜੇ, ਸਾਡੇ ਟਾਈਮ ਲੰਘ ਗਏ ਭੈਣ, ਕੀ ਕਰ ਸਕਦੇ ਹਾਂ।
ਤੇ ਕੱਢਣੇ ਪੈਣੇ ਆ। ਹੁਣ ਮੈਂ ਕੀ ਕਦੇ ਘਰ 'ਚ ਕਲੇਸ਼ ਪਾਵਾਂ? ਮੈਂ ਤਾਂ ਆਪਣਾ ਮਨ ਹੌਲਾ ਕਰਨਾ ਸੀ, ਤੇਰੇ ਤੱਕ ਆ ਗਈ ਕਿ ਵੇਖ ਲਾ, ਮੇਰੇ ਹੱਥ ਖਾਲੀ ਓ ਤੇ ਜਨਾਨੀ ਨੂੰ ਕੜੇ ਬਣਾ ਬਣਾ ਕੇ ਦੇਣ ਡਿਆ ਈ।
ਚੱਲ ਚੱਲ ਕੋਈ ਗੱਲ,
ਇਹਨੂੰ ਇਹ ਵੀ ਮੁੰਡੇ ਨੂੰ ਸ਼ਰਮ ਨਹੀਂ ਆਈ ਕਿ ਮੇਰੇ ਵਿਆਹ ਦੇ ਵਿੱਚ ਮੇਰੀ ਮਾਂ ਨੇ ਆਪਣੇ ਕੜੇ ਵੇਚਤੇ ਸੀ,
ਉਹ ਤੇ ਹੈ ਹੀ ਹੈ।
ਹੈਂ, ਤੇ ਜਨਾਨੀ ਨੂੰ ਕੜੇ ਲਿਆ ਕੇ ਦੱਸ, ਉਹਨੂੰ ਮੈਂ ਪਾਏ ਨਹੀਂ?
ਚੱਲ
ਉਹਨੂੰ ਪੇਕਿਆਂ ਵੱਲੋਂ ਵੀ ਪਏ ਆ ਤੇ ਮੈਂ ਵੀ ਪਾਏ ਆ।
ਤੇ ਤੁਸੀਂ ਵੀ ਭਾਰੇ ਪਾਏ, ਤੁਸੀਂ ਕਿਹੜਾ ਹੌਲੇ ਪਾਏ ਸੀ ਉਹਨੇ?
ਹੈਂ, ਤੇ ਮੈਂ ਵੇਚੇ ਹੀ ਸੀ।
ਤੁਹਾਡੇ ਕੋਲ ਵੀ ਨਾ ਵੈਸੇ ਗਲਤੀ ਹੋ ਗਈ, ਜਿਹੜੇ ਏਡੇ ਏਡੇ ਭਾਰੇ ਪਾਏ ਸੀ ਨਾ, ਉਸੇ ਦੇ ਕੜਿਆਂ ਦੇ ਵਿੱਚੋਂ ਦੋ ਬਣਾਉਂਦੇ ਉਹਦੀਆਂ ਚੂੜੀਆਂ ਤੇ ਦੋ ਬਣਾਉਂਦੇ ਆਪਣੀਆਂ। ਗਲਤੀਆਂ ਤੇ ਅਸੀਂ ਭੈਣ ਜੀ ਆਪ ਕੀਤੀਆਂ ਹੀ ਆ ਵਾ, ਤੇ ਹੁਣ ਸਾਨੂੰ ਕਲਪਣ ਦਾ ਕੋਈ ਫਾਇਦਾ ਥੋੜੀ ਹੈਗਾ ਵਾ। ਤੇ ਮੈਂ ਵੀ ਵੇਖੋ ਆਰਟੀਫਿਸ਼ਲ ਹੀ ਪਾਏ ਆ। ਚੱਲ ਕੋਈ ਗੱਲ ਨਹੀਂ,
ਮੇਰੀ ਗੱਲ ਸੁਣ ਮੰਜੂ, ਚੱਲ ਨੂੰਹ ਨੂੰ ਤਾਂ ਕਿਸੇ ਗੱਲ ਦਾ ਪਤਾ ਨਹੀਂ, ਆਪਾਂ ਉਹਦੀ ਗਲਤੀ ਨਹੀਂ ਕੱਢਦੇ, ਤੇ ਪੁੱਤਾਂ ਨੂੰ ਵੀ ਨਹੀਂ ਵੇਖਦਾ ਨਹੀਂ, ਉਹਨਾਂ ਦੀ ਅੱਗਾ ਅੱਖਾਂ ਦੇ ਅੱਗੇ ਵੀ ਪੱਟੀ ਵੱਜੀ ਹੁੰਦੀ ਆ, ਉਹ ਕਿਉਂ ਨਹੀਂ ਧਿਆਨ ਦਿੰਦੇ ਹੈਗੇ?
ਚੱਲ ਜੇ ਨਹੀਂ ਦਿੰਦੇ ਤੇ ਕੀ ਕਰ ਸਕਦੇ ਆ। ਹੁਣ ਤੇ ਇਹੀ ਹੈ, ਆਪਣੇ ਮਨ ਨੂੰ ਹੌਸਲਾ ਹੀ ਦੇ ਸਕਦੇ ਆ।
ਕੁਛ ਕਰ ਥੋੜੀ ਸਕਦੇ ਹਾਂ। ਤੂੰ ਕਲਪ ਨਾ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਨੀ ਆ।
ਜਾ ਬਣਾ ਲਿਆ, ਮਨ ਤੇ ਮੇਰਾ ਸੜਿਆ ਪਿਆ ਹੀ ਕਿ
ਚੱਲ ਤੂੰ ਬੈਠ, ਮੈਂ ਚਾਹ ਲਿਆਨੀ ਤੁਹਾਡੇ ਵਾਸਤੇ ਬਣਾ ਕੇ।
ਕੀ ਕਰ ਸਕਦੀ ਆ। ਦੋ ਕੀ ਆ ਨਾ ਜਿਹੜੇ ਬੋਲ ਲਏ ਕਿ ਅੱਜ ਮੇਰਾ ਪੁੱਤ ਵੀ ਨਹੀਂ ਮੇਰਾ ਬਣਨ ਡਿਆ, ਉਹਨੂੰ ਜਨਾਨੀ ਵਿਕੀ ਜਾਂਦੀ ਆ। ਇੱਕ ਵਾਰੀ ਉਹਨੇ ਇਹ ਨਹੀਂ ਕਿਹਾ ਕਿ ਮਾਂ ਜੇ ਮੈਂ ਉਹਦੇ ਪਿੱਤਲ ਦੇ ਲਿਆਂਦੇ ਮੈਂ ਤੇਰੇ ਵੀ ਲੈ ਆਉਂਦਾ। ਚੱਲ ਮੇਰੇ ਨਹੀਂ ਦੋ ਤੂੰ ਲੈ ਕੇ ਆ, ਇੱਕ ਉਹਨੂੰ ਦੇ ਦੇ ਤੇ ਇੱਕ ਮੈਨੂੰ ਦੇ ਦੇ। ਜਨਾਨੀ ਵਾਸਤੇ ਹਰ ਚੀਜ਼ ਆ ਜਾਂਦੀ ਹੈ, ਮਾਂ ਵਾਸਤੇ ਨਹੀਂ ਆਉਂਦੀ।
ਹੋਰ ਫਿਰ ਅੰਮੀਏ, ਨੀ ਅੰਮੀਏ ਕੀ ਹਾਲ ਹੈ? ਕੀ ਹੋਇਆ,
ਨਹੀਂ ਨਹੀਂ ਕੁਝ ਨਹੀਂ,
ਤੁਸੀਂ ਰੋਣ ਡੇ ਜੇ?
ਨਹੀਂ ਨਹੀਂ ਹੋਣਾ ਕਿਉਂ ਹੈਗਾ।
ਮੇਰੀ ਮਾਂ ਦੇ ਅੱਖਾਂ ਚ ਅੱਥਰੂ ਕਿਹੜੀ ਗੱਲੋਂ ਆ ਮੰਮੀ? ਕੀ ਗੱਲ ਹੈ?
ਮੰਮੀ ਕੀ ਹੋਇਆ?
ਹਾਂ
ਮੰਮੀ
ਮੰਮੀ ਚੱਲ ਛੱਡ, ਮੇਰੀ ਗੱਲ ਸੁਣ। ਮੰਮ- ਅੰਬੋ ਮੰਮੀ ਆ ਨਾ ਕਰ ਯਾਰ, ਤੂੰ ਮੇਰਾ ਵੀ ਰੋਣਾ ਕਢਾ ਦੇਣਾ ਵਾ। ਆਹ
ਮੈਂ
ਨਹੀਂ ਨਹੀਂ ਰੋਣਾ ਕਾਹਦਾ ਕਢਵਾਣਾ, ਵੈਸੇ ਮਨ ਥੋੜਾ ਜਿਹਾ ਖਰਾਬ ਹੋ ਗਿਆ ਸੀ।
ਕਿਹੜੀ ਗੱਲੋਂ ਖਰਾਬ ਹੋਇਆ ਈ ਤੇਰਾ ਮਨ? ਇੱਕ ਤੇ ਸਾਰੀ ਉਮਰ ਤੈਨੂੰ ਖਰਾਬ ਕਹਿਣਾ ਨਹੀਂ ਆਇਆ।
ਉਹ ਛੱਡੋ ਮੇਰੀ ਮੰਮੀ ਮੇਰੀ ਗੱਲ ਸੁਣੋ, ਆ ਨਾ ਤੁਸੀਂ ਖੋਲੋ ਇੱਕ ਵਾਰ।
ਲਿਆ ਹੱਥ ਕਰ ਜਰਾ, ਹੱਥ ਦੇ।
ਚਲ ਮੈਂ ਹੀ ਖੋਲ ਦਿੰਨੀ ਆ। ਆ ਕਿਵੇਂ ਦੇ ਆ ਕੜੇ?
ਤੂੰ ਕਿਵੇਂ ਦੇ ਨੂੰ ਛੱਡ, ਕਿਵੇਂ ਦੇ ਨੂੰ ਛੱਡ, ਇੱਧਰ ਪਾ ਕੇ ਵਿਖਾ।
ਓਹੋ
ਇੱਕ ਤੂੰ ਪਾ, ਇੱਕ ਮੈਂ ਪਾਉਣਾ।
ਮੈਂ ਮੈਂ ਪਾਨੀ, ਮੰਮੀ ਨੂੰ ਆਪੇ ਪਾਣ ਦੋ। ਮੰਮੀ ਆ ਪਾ ਕੇ ਵੇਖਿਓ ਕਿਵੇਂ ਦੇ ਲੱਗਦੇ ਤੁਹਾਡੇ ਹੱਥ 'ਚ।
ਨਹੀਂ ਨਹੀਂ ਪੁੱਤ, ਇਹ ਤੂੰ ਪਾ, ਇਹ ਤੇਰਾ ਆਦਮੀ ਤੇਰੇ ਵਾਸਤੇ ਚੀਜ਼ ਲੈ ਕੇ ਆਇਆ।
ਆਹੋ ਤੇ ਤੁਸੀਂ ਪਾ ਕੇ ਤੇ ਵੇਖੋ।
ਚੱਲ ਪਾ ਕੇ ਤੇ ਵਿਖਾ, ਜੱਚਦੇ ਆ।
ਡਿਜ਼ਾਈਨ ਦੱਸੋ, ਡਿਜ਼ਾਈਨ ਕਿਵੇਂ ਦਾ ਵਾ? ਸੋਹਣਾ ਡਿਜ਼ਾਈਨ ਹੈ ਨਾ? ਡਿਜ਼ਾਈਨ ਸੋਹਣਾ ਨਾ ਮੰਮੀ?
ਪੁੱਤ ਜੇ ਮੇਰਾ ਪੁੱਤ ਤੇਰੇ ਵਾਸਤੇ ਚੀਜ਼ ਲੈ ਕੇ ਆਇਆ, ਉਹ ਤਾਂ ਸੋਹਣੀ ਲੈ ਕੇ ਆਣੀ ਹੈ ਨਾ। ਉਹਨੇ ਤਾਂ ਜਿਹੜੀ ਬਾਜ਼ਾਰ ਵਿੱਚ ਸਾਰਿਆਂ ਨਾਲੋਂ ਵਧੀਆ
ਤੇ ਸਾਰੇ ਨਾਲ ਮਹਿੰਗੀ ਚੀਜ਼ ਹੈ ਨਾ, ਉਹੀ ਲੈ ਕੇ ਆਣੀ। ਆਦਮੀ ਜਿਹੜਾ ਨਾ, ਉਹ ਆਪਣੀ ਜਨਾਨੀ ਨੂੰ ਮਹਿੰਗੇ ਤੋਂ ਮਹਿੰਗਾ ਗਿਫਟ ਦਿੰਦਾ, ਉਹਦੀ ਹਰ ਖੁਸ਼ੀ ਪੂਰੀ ਕਰਦਾ, ਹੋਰ ਕਿਸੇ ਦੀ ਕਰੇ ਭਾਵੇਂ ਨਾ ਕਰੇ।
ਵੇ- ਵੇਖ ਲਾ।
ਇਹ ਪੁੱਤ ਕੜੇ ਤੇਰੇ ਆ ਤੇ ਉਹ ਤੇਰੇ ਹਿਸਾਬ ਨਾਲ ਲੈ ਕੇ ਆਇਆ ਕਿ ਮੇਰੀ ਜਨਾਨੀ ਨੂੰ ਆ ਕੜੇ ਜਚਣੇ ਤੇ ਇਹਦੀ ਹੱਕਦਾਰ ਤੂੰ ਹੀ ਹੈ।
ਨਹੀਂ ਕਿਰਨ, ਇੱਕ ਗੱਲ ਵੇਖ ਲਾ, ਮੇਰੀ ਮੰਮੀ ਨੂੰ ਇਹ ਪਤਾ ਹੀ ਕਿ ਜੇ ਮੇਰਾ ਪੁੱਤ ਚੀਜ਼ ਇੱਕ ਲੈ ਕੇ ਆਊਗਾ ਬਾਜ਼ਾਰੋਂ ਤੇ ਸਭ ਤੋਂ ਵਧੀਆ ਚੀਜ਼ ਲੈ ਕੇ ਆਊਗਾ।
ਤੇ ਮੰਮੀ ਗੱਲ ਸੁਣੋ, ਇਹ ਕੜੇ ਮੇਰੇ ਵਾਸਤੇ ਨਹੀਂ, ਇਹ ਕੜੇ ਤੁਹਾਡੇ ਵਾਸਤੇ ਆ।
ਪਾ ਤੇ ਸਹੀ।
ਮੇਰੇ ਵਾਸਤੇ?
ਹਾਂ।
ਹਾਂਜੀ ਮੰਮੀ, ਤੁਹਾਡੇ ਵਾਸਤੇ ਆਪਾਂ ਲੈ ਕੇ ਆਏ ਆ। ਮੈਨੂੰ ਇਹਨਾਂ ਨੇ ਸਾਰੀ ਗੱਲ ਦੱਸੀ ਕਿ ਤੁਸੀਂ ਵਿਆਹ ਤੇ ਕਿਵੇਂ ਆਪਣੇ ਕੜੇ ਵੇਚ ਕੇ ਮੇਰੇ ਲਈ ਕੜੇ ਬਣਾਏ। ਮੈਨੂੰ ਇਹ ਗੱਲ ਬਿਲਕੁਲ ਚੰਗੀ ਨਹੀਂ ਲੱਗੀ। ਮੈਂ ਤੇ ਇਹ ਕਾਫੀ ਟਾਈਮ ਤੋਂ ਪੈਸੇ ਇਕੱਠੇ ਕਰਨ ਦੇ ਸੀਗੇ ਕਿ ਤੁਹਾਡੇ ਕੜੇ ਬਣ ਜਾਣ, ਤੇ ਬਸ ਅੱਜ ਉਹ ਦਿਨ ਆ ਗਿਆ। ਸਾਡੇ ਕੋਲ ਇੰਨੇ ਪੈਸੇ ਹੋ ਗਏ ਕਿ ਆਪਾਂ ਤੁਹਾਡੇ ਇਹ ਕੜੇ ਤੁਹਾਨੂੰ ਵਾਪਸ ਲਿਆ ਕੇ ਦਿੱਤੇ।
ਤੁਸੀਂ ਮੇਰੀ ਲਾਲ ਬੁਗੜੀ ਨਹੀਂ ਵੇਖੀ ਅਲਮਾਰੀ ਦੇ ਵਿੱਚ? ਤੁਸੀਂ ਕਹਿੰਦੇ ਸੀ ਆਹ ਕਾਹਦੇ ਲਈ ਰੱਖੀ ਓ? ਉਹਦੇ ਵਿੱਚ ਅਸੀਂ ਦੋਵੇਂ ਜਾਣੇ ਤੇ ਪੈਸੇ ਸੇਵ ਕਰਕੇ ਨਾ ਤੇ ਸੋਚਿਆ ਮੰਮੀ ਨੂੰ ਉਹ ਕੜੇ ਲਿਆ ਕੇ ਦੇਣੇ ਆ। ਉਧਰੋਂ ਤੁਸੀਂ ਭਾਂਡਾ ਖੋਲਤਾ ਸਵੇਰੇ, ਖੋ ਚੁੱਕ ਕੇ ਆਪ ਹੀ ਵੇਖ ਲਏ। ਫਿਰ ਮੈਂ ਕਿਹਾ ਹੁਣ ਮੈਂ ਮੰਮੀ ਨੂੰ ਕੀ ਕਵਾਂ? ਫਿਰ ਮੈਂ ਕਿਹਾ ਮੰਮੀ ਜਾਲੀ ਹੈਗੇ ਆ।
ਤੇ ਮੰਮੀ ਇਹ ਵੇਖੋ, ਜਿਹੜਾ ਡਿਜ਼ਾਈਨ ਤੁਸੀਂ ਦਿੱਤਾ ਸੀ ਨਾ, ਆਪਾਂ ਸੇਮ ਉਹੀ ਡਿਜ਼ਾਈਨ ਬਣਵਾ ਕੇ ਲਿਆਏ ਆ।
ਭਾਰ ਤੇ ਚੈੱਕ ਕਰ ਲਾ ਕਿ ਉਹਦੇ ਨਾਲੋਂ ਭਾਰੇ ਆ ਕਿ ਹੌਲੇ ਆ।
ਕਿਵੇਂ ਦੇ ਲੱਗੇ ਮੰਮੀ ਤੁਹਾਨੂੰ ਕੜੇ ਤੇ ਸਾਡਾ ਸਰਪ੍ਰਾਈਜ਼?
ਹਾਏ ਰੱਬਾ, ਮੈਂ ਕਿੰਨੀ ਗਲਤ ਸੀ। ਮੈਂ ਕੀ ਕੀ ਸੋਚਦੀ ਰਹੀ ਆਪਣੇ ਮਨ ਵਿੱਚ ਕਿ ਇਹ ਸ਼ਾਇਦ ਆਪਣੀ ਜਨਾਨੀ ਵਾਸਤੇ ਕੜੇ ਲੈ ਕੇ ਆਇਆ, ਪਰ ਮੈਨੂੰ ਭੈਣੇ ਨੂੰ ਕੀ ਪਤਾ ਕਿ ਤੂੰ ਮੇਰੇ ਵਾਸਤੇ ਲੈ ਕੇ ਆਇਆ। ਮੈਂ ਆਪਣੇ ਬੱਚਿਆਂ ਦੀ ਬਦਨਾਮੀ ਜਾ ਕੇ ਬਾਹਰ ਕਰ ਆਈ। ਹਾਏ ਰੱਬਾ, ਇਹ ਮੈਂ ਕੀ ਕੀਤਾ?
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਸਾਰੇ ਜਾਣੇ?
ਮੇਰੇ ਬੱਚਿਆਂ ਨੇ ਮੈਨੂੰ ਕੜੇ ਲਿਆਤੇ ਆ ਤੇ ਪਾ ਵੀ ਲਏ ਆ। ਬਾਕੀ ਬੜਿਆਂ ਨੂੰ ਭੈਣ ਜੀ ਇਹ ਚੀਜ਼ ਦਾ ਭੁਲੇਖਾ ਲੱਗ ਜਾਂਦਾ ਹੈ ਕਿ ਬੱਚੇ ਜਿਹੜੇ ਆਪਣੀ ਮਾਂ ਨੂੰ ਕੋਈ ਨਾ ਕੋਈ ਜਦੋਂ ਤੋਹਫਾ ਦਿੰਦੇ ਆ, ਹਸਬੈਂਡ ਵਾਈਫ ਜਿਹੜੇ ਆਪਸ 'ਚ ਸਲਾਹ ਕਰ ਲੈਂਦੇ ਆ, ਜਦੋਂ ਉਹਨਾਂ ਦੀ ਆਪਸ 'ਚ ਸਲਾਹ ਹੁੰਦੀ ਹੁੰਦੀ ਹੈ ਨਾ, ਤੇ ਸੱਸਾਂ ਨੂੰ ਇਹ ਚੀਜ਼ ਖਟਕਦੀ ਹੈ, ਪਰ ਉਹ ਇਹ ਸਮਝਦੇ ਕਿ ਆਪਸ 'ਚ ਗਿਟਮਿਟ ਕਰਨ ਡਏ ਆ, ਆਪਣੀਆਂ ਚੀਜ਼ਾਂ ਲਿਆਂਦੇ ਆ ਤੇ ਸ਼ਾਇਦ ਮਾਂ ਨੂੰ ਭੁੱਲ ਗਏ ਆ।
ਸਾਡੇ ਨੇ
ਪਰ ਇਸ ਤਰ੍ਹਾਂ ਤੇ ਕੋਈ ਗੱਲ ਨਹੀਂ ਜੀ। ਜੇ ਘਰ ਦੀਆਂ ਨੂੰਹਾਂ ਚੰਗੀਆਂ ਹੋਣ ਤੇ ਪੁੱਤ ਕਦੀ ਮਾਵਾਂ ਨੂੰ ਭੁੱਲਦੇ ਨਹੀਂ ਹੈਗੇ। ਇਹ ਦੋਵੇਂ ਪਾਸੇ ਗੱਲ ਜਾਂਦੀ ਆ। ਜੇ ਘਰ ਦੀਆਂ ਨੂੰਹਾਂ ਚੰਗੀਆਂ ਹੋਣ ਤੇ ਪੁੱਤ ਕਦੀ ਮਾਵਾਂ ਨੂੰ ਨਹੀਂ ਭੁੱਲਦੇ, ਤੇ ਜੇ ਨੂੰਹਾਂ ਚੰਗੀਆਂ ਨਾ ਹੋਣ ਤੇ ਫਿਰ ਜਿਹੜੇ ਅੱਜ ਕੜੇ ਮੇਰੇ ਹੱਥ ਤੇ ਆ ਤੇ ਇਹ ਕੜੇ ਉਹਦੇ ਹੱਥ ਤੇ ਹੋਣੇ ਸੀ।
ਉਹ ਤੇ
ਤੇ ਬਾਕੀ ਸਟੋਰੀ ਤੁਸੀਂ ਵੇਖ ਹੀ ਲੱਗੀ, ਅਹ ਵੇਖ ਲਈ ਆ। ਜੇ ਚੰਗੀ ਲੱਗੀ ਹੋਵੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਬਾਕੀ ਦੂਸਰੀ ਗੱਲ ਇਹ ਹੈ ਕਿ ਤੁਹਾਨੂੰ ਰਾਤੀ, ਸੌਰੀ ਰਾਤੀ ਤਾਂ ਮੈਂ ਮੈਸੇਜ ਪਾਇਆ ਸੀ ਗਰੁੱਪ ਵਿੱਚ, ਤੇ ਕਿਸੇ ਵਜ੍ਹਾ ਕਰਕੇ ਸੀਰਤ ਔਰ ਸੂਰਤ ਜਿਹੜੀ ਸਟੋਰੀ ਸਾਡੀ ਫਿਰ ਬੰਦ ਹੋ ਰਹੀ ਆ। ਉਹਦੀ ਵਜ੍ਹਾ ਇਹ ਹੈਗੀ ਹੈ ਕਿ ਕਾਸ਼ ਵੀ ਤੁਹਾਨੂੰ ਦੱਸਿਆ ਸੀ ਕਿ ਠੀਕ ਨਹੀਂ ਹੈਗੀ ਤੇ ਉਹਨੂੰ ਨਾ ਟੈਂਪਰੇਚਰ ਫਿਰ ਚੜਨ ਲੱਗ ਪਿਆ।
ਕੱਟ ਕੱਟ।
ਉਹ ਟੁੱਟਣ ਨਹੀਂ ਡਿਆ,
ਸੀ।
ਹਾਂ ਸੀਰਤ,
ਕੰਟੀਨਿਊਸਲੀ ਚੱਲੀ ਜਾਂਦਾ।
ਨਹੀਂ, ਉਹ ਹਜੇ ਪਈ ਨਹੀਂ ਆ, ਹਜੇ ਪੈਣੀ ਆ।
ਹਾਂ
ਉਹ ਆਪਾਂ ਸੀਜ਼ਨ ਟੂ ਉਹਦਾ ਲੈ ਕੇ ਆਉਣ ਲੱਗੇ ਆ।
ਉਹਦਾ ਸੀਜ਼ਨ ਟੂ ਚੱਲ ਰਿਹਾ ਹੈ ਜੀ, ਉਹਦੀ ਸ਼ੂਟਿੰਗ ਚੱਲ ਰਹੀ ਆ।
ਤੇ
ਆਪਾਂ ਅਹ, ਵੱਧ ਤੋਂ ਵੱਧ ਪੰਜ ਛੇ ਦਿਨ ਤੱਕ ਸ-
ਉਹਦਾ ਕਰ ਲਿਆ ਸੀਗਾ।
ਜਦੋਂ ਬੇਟੀ ਠੀਕ ਹੋ ਜਾਏਗੀ ਸਮਝ ਲਓ।
ਉਹ ਉਹ ਪਾਉਣੀ ਸ਼ੁਰੂ ਕਰ ਦਵਾਂਗੇ। ਫਿਲਹਾਲ ਤੁਸੀਂ ਸਾਰੇ ਜਿਹੜੀ ਸਾਡੀ ਸਿੰਗਲ ਟਰੈਕ ਆ ਉਹਨੂੰ ਇੰਜੋਏ ਕਰੋ ਜੀ ਤੇ ਉਹਨੂੰ ਪਿਆਰ ਦਿਓ ਠੋਕ ਕੇ।
ਉਹਨੂੰ ਲਾਈਕ ਕਰੀ ਜਾਓ। ਤੇ ਉਨ ਹਾਂਜੀ, ਉਹਦਾ ਹੁਣ ਆਪਾਂ ਟ੍ਰੀਟਮੈਂਟ ਕਰਾਵਾਂਗੇ ਕਾਸ਼ਵੀ ਦਾ, ਜਦੋਂ ਠੀਕ ਹੋ ਜੂਗੀ ਤੇ ਘਰੇ ਆ ਜੂਗੀ ਜਦੋਂ, ਤੇ ਉਦੋਂ ਆਪਾਂ ਦੁਬਾਰਾ ਤੋਂ ਸੂਰਤ ਤੇ ਸੀਰਤ ਕੰਟੀਨਿਊ ਕਰ ਦਾਂਗੇ। ਫਿਲਹਾਲ ਆਪਾਂ ਉਹਨੂੰ ਹਸਪੀਟਲ ਲੈ ਕੇ ਚੱਲੇ ਆ।
ਨਹੀਂ ਤਾਂ ਅੱਜ ਐਪੀਸੋਡ ਉਹਦਾ ਹੀ ਪੈਣਾ ਸੀ, ਕੱਲ ਬਿਲਕੁਲ ਤਿਆਰ ਹੋ ਚੁੱਕੀ
ਉਹ ਕਹਿਣਾ ਸੀ।
ਇਹ ਅਹ, ਗਿਆਰਾਂ ਵਜੇ ਆ,
ਸੀ।
ਫਟਾਫਟ ਇਹੋ ਹੀ ਐਡਿਟ ਕਰਨੀ ਸਵੇਰ ਦੇ।
ਦੇਖ ਲਓ, ਤੇ ਸਾਢੇ ਬਾਰਾਂ ਵਜੇ ਅੱਜ ਸਵੇਰ ਦੇ ਤਰੀਕ ਪੰਦਰਾਂ, ਪੰਦਰਾਂ ਤਰੀਕ ਦੇ ਸਵੇਰ ਦੇ ਗਿਆਰਾਂ ਵਜਣ ਵਾਲੇ ਆ ਤੇ ਤੁਹਾਨੂੰ ਸਾਢੇ ਬਾਰਾਂ ਵਜੇ ਇਹ ਵੀਡੀਓ ਦੇਣੀ ਆ, ਸਿਰਫ ਤੁਹਾਡੇ ਪਿਆਰ ਕਰਕੇ ਕਿ ਸਾਡਾ ਜਿਹੜਾ ਪਰਿਵਾਰ ਹੈ ਕਿਤੇ ਉਹ ਨਾਰਾਜ਼ ਨਾ ਹੋ ਜਾਏ ਕਿ ਅੱਜ ਦੀ ਵੀਡੀਓ ਕਿੱਥੇ ਗਈ ਓਏ।
ਹਾਂਜੀ, ਤੇ ਬਾਕੀ ਇਹ ਆ ਕਿ ਕਾਸ਼ ਵੀ ਉਸ ਤਰ੍ਹਾਂ ਠੀਕ ਆ, ਖਾਣਾ ਖਾਂਦੀ ਆ, ਸਭ ਠੀਕ ਹੈਗੀ ਆ, ਲੇਕਿਨ ਸਿਰਫ ਇਹ ਹੈ ਕਿ ਉਹਦਾ ਟੈਂਪਰੇਚਰ ਜਿਹੜਾ ਨਾ ਸਵੇਰੇ ਸਵੇਰੇ ਹੋ ਜਾਂਦਾ ਹੈਗਾ।
ਫੀਵਰ ਸਵੇਰੇ ਤੇ ਰਾਤੀ ਉਹਨੂੰ ਟੈਂਪਰੇਚਰ ਹੋ ਜਾਂਦਾ, ਟੁੱਟਦਾ ਨਹੀਂ ਪਿਆ, ਤੇ ਥੋੜਾ ਜਿਹਾ ਡੇਂਗੂ ਵੀਕਲੀ ਐਕਟਿਵ ਆਇਆ ਵਾ।
ਹਾਂ ਹਾਂਜੀ
ਤੇ ਉਹਦਾ ਫਿਰ ਵੇਖੋ ਟ੍ਰੀਟਮੈਂਟ ਤੇ ਕਰਾਉਣਾ ਪੈਣਾ, ਬੱਚਾ ਵਾ, ਉਹ ਇੰਨਾ ਨਹੀਂ ਦੱਸ ਪਾਉਂਦਾ ਖੁੱਲ ਕੇ, ਤੇ ਕੋਈ ਗੱਲ ਨਹੀਂ ਉਹਦਾ।
ਤੇ ਡਾਕਟਰ ਰਿਕਮੈਂਡਡ ਕਿ ਇਹਨੂੰ ਹਸਪੀਟਲ ਲੈ ਜਾਈਏ,
ਹਾਂ, ਹਸਪੀਟਲ ਲੈ ਜਾਓ।
ਹਾਂਜੀ
ਤੇ ਸੋ ਅਸੀਂ ਜਾ ਰਹੇ ਹਾਂ ਤੇ ਇੰਜੋਏ ਕਰੋ ਜੀ।
ਤੇ ਤੁਸੀਂ ਸਾਰੇ ਜਾਣੇ ਪ੍ਰੇਅਰ ਜ਼ਰੂਰ ਕਰਿਓ। ਮੈਨੂੰ ਪਤਾ ਤੁਸੀਂ ਕਾਸ਼ਵੀ ਨੂੰ ਸਾਰੇ ਜਾਣੇ ਬਹੁਤ ਪਿਆਰ ਕਰਦੇ ਜੇ, ਸਾਰੇ ਜਾਣੇ ਉਹਦੇ ਵਾਸਤੇ ਪ੍ਰੇਅਰ ਕਰਦੇ। ਜਦੋਂ ਮੈਂ ਪਿਛਲੀ ਵਾਰ ਵਲੌਗ ਪਾਇਆ ਸੀ, ਜਦੋਂ ਹਸਪੀਟਲ ਹੈਗੀ ਸੀ, ਸਾਰਿਆਂ ਨੇ ਬਹੁਤ ਬਲੇਸਿੰਗਸ ਦਿੱਤੀਆਂ ਸੀਗੀਆਂ।
ਬਹੁਤ ਕਮੈਂਟਸ ਆਏ, ਬਹੁਤ।
ਤੇ ਮੈਂ ਇਹੋ ਹੀ ਚਾਹੁੰਦੀ ਆ ਕਿ ਤੁਸੀਂ ਇਸ ਵਾਰ ਵੀ ਸਾਰੇ ਜਾਣੇ ਜਿਹਨੂੰ ਜਿਹਨੂੰ ਮੰਨਦੇ ਜੇ ਆਪਣੇ ਆਪਣੇ ਰੱਬ ਨੂੰ, ਕਾਸ਼ਵੀ ਲਈ ਪ੍ਰੇਅਰ ਜ਼ਰੂਰ ਕਰਿਓ।
ਹਾਂਜੀ, ਕਿਉਂਕਿ ਘਰ ਭੈਣ ਜੀ ਬਹਿ ਕੇ ਟ੍ਰੀਟਮੈਂਟ, ਕਿਉਂਕਿ ਡਾਕਟਰ ਕਹਿੰਦਾ ਸੀ ਭਾਵੇਂ ਘਰੇ ਡ੍ਰਿਪ ਲਗਵਾ ਲਓ, ਤੇ ਆਪਾਂ ਕਿਹਾ ਵੀ ਹਸਪੀਟਲ ਬੈਠ ਕੇ ਨਾ ਟਿਕੀ ਰਹੂਗੀ, ਨਹੀਂ ਤੇ ਟਿਕਣਾ ਨਹੀਂ ਹੈਗਾ।
ਬਿਲਕੁਲ, ਪਰ ਨਹੀਂ ਹੁਣ।
ਚਲੋ ਠੀਕ ਹੈ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।
ਚਲੋ ਜੀ, thank you ਜੀ।
Thank you.